ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਹਿਮਾ, ਮਹਿਮਾ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਫਿਰੋਜ਼ਪੁਰ ਦੇ ਨੇੜੇ ਹੀ ਰਹਿ ਜਾਂਦਾ ਦੋਸਤੋ, ਮਸ਼ਹੂਰ ਪਿੰਡ ਹੈ ਮਹਿਮਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਨੇ ਇੱਥੇ ਸਮਾਲ ਫਾਰਮ ਸ਼ੁਰੂ ਕੀਤਾ ਹੋਇਆ ਗਾਵਾਂ ਦਾ। ਸ਼ੁਰੂਆਤ ਕੀਤੀ ਸੀ ਥੋੜੇ ਥਾਂ ਤੋਂ, ਪਰ ਦੁੱਧ ਦੇ ਵਿੱਚੋਂ ਰਿਸਪੌਂਸ ਚੰਗਾ ਆਇਆ ਤਾਂ ਇਸ ਤਰ੍ਹਾਂ ਦਾ ਸੈਟਅਪ ਬਾਈ ਨੇ ਇੱਥੇ ਬਣਾ ਲਿਆ। ਗਾਵਾਂ ਆਰਾਮ ਵੀ ਕਰਦੀਆਂ, ਕਿਊਬੀਕਲ ਵੀ ਲਾਤੇ ਇਸ ਸਾਈਡ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬੈਠੀਆਂ ਹੋਈਆਂ ਗਾਵਾਂ ਰੈਸਟ ਕਰ ਰਹੀਆਂ ਤੇ ਇਸ ਸਾਈਡ ਦੇ ਉੱਤੇ ਪੱਠੇ ਵੀ ਪਾਏ ਜਾਂਦੇ ਆ। ਇਸ ਸਾਈਡ ਦੇ ਉੱਤੇ ਛੱਤ ਜਿਹੜੀ ਉਹ ਉੱਤੋਂ ਕੱਚੀ ਛੱਤ ਬਾਈ ਨੇ ਬਣਾਤੀ, ਜਿਹੜਾ ਸਰਕਾਨਾ ਪਾ ਕੇ ਦੋਸਤੋ ਉਸ ਤਰ੍ਹਾਂ ਦੀ ਛੱਤ ਹੈ। ਤੇ ਇਸ ਸਾਈਡ ਦੇ ਉੱਤੇ ਵੀ ਕੁਝ ਗਾਵਾਂ ਜਿਹੜੀਆਂ ਉਹ ਪਹਿਲਾਂ ਆਰਜੀ ਸੈਟਅਪ ਜਿਹੜਾ ਬਣਾਇਆ ਸੀ ਉਹ ਇਸ ਸਾਈਡ ਤੇ ਬਣਾਇਆ ਸੀ, ਇਹ ਵੀ ਕਿਊਬੀਕਲ ਟਾਈਪ ਹੀ ਸੀਗਾ। ਸੋ ਇਹ ਵੈਸੇ ਤੁਹਾਨੂੰ ਇੱਕ ਇੱਥੇ ਜਿਹੜਾ ਪ੍ਰਬੰਧ ਬਾਈ ਨੇ ਕੀਤਾ ਗਾਵਾਂ ਦੇ ਰਹਿਣ ਵਾਸਤੇ ਉਹ ਦਿਖਾ ਰਿਹਾ। ਬਾਕੀ ਜਿਹੜੀ ਮੇਨ ਵੀਡੀਓ ਬਣ ਰਹੀ ਹੈ ਉਹਦੇ 'ਚ ਤੁਹਾਨੂੰ ਤਿੰਨ ਨਗ ਦਿਖਾਉਣੇ ਜਿਹੜੇ ਵਿਕਾਊ ਆ। ਇੱਕ ਇਹ ਗਾਂ ਚੰਗੇ ਦੁੱਧ ਤੇ ਚੱਲਦੀ ਹੈ, ਇਹਦੀ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਇਹਦੋਂ ਅੱਗੇ ਇੱਕ ਵੈੜ, ਇਹ ਤਾਜੀ ਸੂਈ ਵੀ ਹੈ, ਇੱਧਰ ਇਹਦਾ ਬੱਚਾ ਵੱਛੀ ਹੈ ਇਹਦੇ ਨਾਲ, ਤੇ ਇੱਕ ਜਰਸੀ ਤੋਕੜ ਗੱਭਣ ਹੈ। ਸੋ ਨਗ ਤਿੰਨ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਬਾਈ ਤੋਂ ਜਾਣਕਾਰੀ ਲਈਏ। ਗੁਰਪ੍ਰਤਾਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਗੁਰਪ੍ਰਤਾਪ, ਕਿਵੇਂ ਚੱਲ ਰਿਹਾ ਇਹ ਸੈਟਅਪ ਜਿਹੜਾ ਇੱਥੇ ਬਣਾਇਆ ਹੋਇਆ ਗਾਵਾਂ ਦਾ? ਹੁਣ ਦੁੱਧ ਠੀਕ ਪੈਦਾ ਹੋ ਰਿਹਾ ਇੰਨੇ ਕੁ ਥਾਂ?
ਹਾਂਜੀ ਵੀਰੇ, ਵਧੀਆ ਵਧੀਆ।
ਕੋਈ ਦਿੱਕਤ ਤਾਂ ਨਹੀਂ ਆਉਂਦੀ ਇੰਨੇ? ਇਹ ਜਿਵੇਂ ਹੁਣ ਗਾਵਾਂ ਛਾਂ 'ਚ ਹੀ ਰਹਿੰਦੀਆਂ ਕਿ ਬਾਹਰ ਵੀ ਕੱਢ ਦਿੰਦੇ ਇਹਨਾਂ ਨੂੰ ਉੱਥੋਂ?
ਨਹੀਂ, ਬਾਹਰ ਵੀਰੇ ਮਰਜ਼ੀ ਇਹਨਾਂ ਦੀ, ਆਪਾਂ ਗੇਟ ਖੋਲ ਦੀਦਾ, ਜਿਵੇਂ ਹੁਣ ਇਸ ਵੇਲੇ ਟਾਹਲੀ ਦੀ ਛਾਂ ਹੈ, ਸਵੇਰੇ ਵੀ ਆਪਦੀ ਮਰਜ਼ੀ ਨਾਲ ਬਾਹਰ ਬਹਿ ਜਾਂਦੀਆਂ, ਰਾਤ ਨੂੰ ਬਾਹਰ ਹੀ ਰਹਿੰਦੀਆਂ ਨੇ।
ਠੀਕ ਹੈ। ਰਾਤ ਨੂੰ ਬਾਹਰ ਹੀ ਰਹਿੰਦੀਆਂ।
ਹਾਂਜੀ, ਉਹਨਾਂ ਦੀ ਮਰਜ਼ੀ ਹੈ ਬਾਹਰ ਬਹਿਣਾ ਜਾਂ।
ਠੀਕ ਹੈ, ਜਾਨੀ ਅੰਦਰ ਵੀ ਇਹਨਾਂ ਨੂੰ ਕਿਊਬੀਕਲ ਲਾ ਕੇ ਖੁੱਲਾ ਦੇਤਾ ਤੇ ਇੱਧਰ ਵੀ ਕੱਚੇ 'ਚ ਬਹਿਣਾ ਚਾਹਵੇ ਤੇ ਇੱਧਰ ਵੀ ਆ ਕੇ ਬਹਿ ਸਕਦੇ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਜਿਹੜੇ ਅੱਜ ਤਿੰਨ ਨਗ ਵੇਚਣੇ ਆ, ਜਰਸੀ ਜਿਹੜੀ ਹੈ ਕਿੰਨਵਾਂ ਸੂਆ ਸੂਗੀ ਅੱਗੇ?
ਜਰਸੀ ਦੂਜਾ ਸੂਆ ਸੂਣੀ ਵੀਰੇ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋ ਗਈ ਵੀਰੇ।
ਚੈੱਕ ਪਾਸ ਹੋ ਗਈ ਹੈ।
ਹਾਂਜੀ।
ਠੀਕ ਹੈ। ਅੱਛਾ, ਇਹ ਹੁਣ ਦੁੱਧ ਕਿੰਨਾ ਦੇ ਰਹੀ ਹੈ?
ਦੁੱਧ ਇਸ ਟਾਈਮ 9 ਕਿਲੋ ਹੈਗਾ।
9 ਕਿਲੋ ਦੁੱਧ ਹੈ।
ਹਾਂਜੀ।
ਦੁੱਧ ਥੋੜੇ ਵਾਲੀ ਸੀ ਜਾਂ ਸੂਈ ਨੂੰ ਟਾਈਮ ਹੋ ਗਿਆ?
ਨਹੀਂ, ਦੁੱਧ ਚੰਗਾ ਸੀ ਵੀਰੇ ਇਹ। ਪਿਛਲੇ ਸਾਲ ਮਤਲਬ ਗਰਮੀ 'ਚ ਸੂਈ ਸੀ, ਅਗਲੀ ਵਾਰ ਵੀ ਗਰਮੀ 'ਚ ਸੂੰਦੀ ਕਰਕੇ ਆਪਾਂ ਇਹ ਕਰਾਈ ਨਹੀਂ ਸੀ ਹੁੰਦੀ।
ਅੱਛਾ, ਲੇਟ ਹੋ ਗਈ ਜਾਨੀ ਇਹ ਚ।
ਹਾਂਜੀ।
ਠੀਕ ਹੈ, ਹੁਣ 2.5 ਮਹੀਨੇ ਦੀ ਚੈੱਕ ਪਾਸ ਹੋਈ ਹੈ।
ਢਾਈ ਮਹੀਨੇ
ਤਾਜੀ ਦਾ ਦੁੱਧ ਕਿੰਨਾ ਰਿਹਾ ਗੁਰਪ੍ਰਤਾਪ ਇਹਦਾ?
ਤਾਜੀ ਨੇ 22 ਕਿਲੋ ਦੁੱਧ ਦਿੱਤਾ ਵੀਰੇ ਆਪਾਂ ਨੂੰ, 21 22 ਕਿਲੋ।
22 ਕਿਲੋ ਦੁੱਧ ਸੀਗਾ ਪਹਿਲੇ ਸੂਏ 'ਚ।
ਹਾਂਜੀ।
ਕੀ ਡਿਮਾਂਡ ਰਹੂਗੀ ਇਹਦੀ ਹੁਣ ਦੀ?
ਡਿਮਾਂਡ 50,000 ਰੁਪਏ।
50,000।
ਹਾਂਜੀ।
ਖੋਲੀ ਨੂੰ। ਸੋ ਦੋਸਤੋ, ਦੁੱਧ 9 ਕਿਲੋ ਦੇ ਰਹੀ ਹੈ, ਦੂਜੇ ਸੂਏ ਵਾਸਤੇ ਗੱਭਣ ਹੈ, ਸੋਹਣੇ ਢਾਂਚੇ ਦੀ ਵੱਡੀ ਜਰਸੀ ਹੈ, ਲੰਬਾਈ ਫੁੱਲ ਆ, ਹਾਈਟ ਸੋਹਣੀ ਹੈ, 9 ਕਿਲੋ ਦੁੱਧ ਦੇ ਰਹੀ ਹੈ ਤੇ ਥੋੜਾ ਜਿਹਾ ਗੱਭਣ ਲੇਟ ਹੋਈ ਹੈ। ਕਾਰਨ ਬਾਈ ਕਹਿੰਦਾ ਵੀ ਇਹ ਸੀ ਵੀ ਸਿਆਲਾਂ ਚ ਸਵਾਵਾਂਗੇ, ਸੋ ਕਈ ਵਾਰ ਇੱਕ ਅੱਧੀ ਹੀਟ ਆਪਾਂ ਮਿਸ ਕਰਾ ਦਿੰਦੇ ਆ ਤੇ ਉਦੋਂ ਬਾਅਦ ਚ ਕੁਛ ਇੱਕ ਅੱਧਾ ਗੇੜਾ ਕਈ ਵਾਰ ਪਸ਼ੂ ਕਨਸੀਵ ਵੀ ਨਹੀਂ ਕਰਦਾ, ਉਹ ਕਾਰਨ ਇਦਾਂ ਦੇ ਬਣ ਜਾਂਦੇ ਹੁੰਦੇ। 50,000 ਰੇਟ ਹੈ, 2.5 ਮਹੀਨਿਆਂ ਦੀ ਚੈੱਕ ਪਾਸ, ਪੂਰੀ ਰੁੱਤ ਚ ਸੂਊਗੀ। ਤੇ ਇਹ ਵੀ ਹੈ ਵੀ ਉਦੋਂ ਸੁੱਖ ਚਾਹੀਦੀ ਹੈ, ਕੀਮਤ ਵੀ ਚੰਗੀ ਵਟਾ ਦੂਗੀ ਜਿਹੜਾ ਵੀਰ ਖਰੀਦਣਾ ਚਾਹਵੇ। ਬਿਲਕੁਲ ਇੱਕੋ ਜਿਹਾ ਹਵਾਨਾ ਹੈ, ਦੁੱਧ ਤਾਂ ਹੁਣ 9 ਕਿਲੋ ਆ ਤਾਂ ਹਵਾਨਾ ਇਹਨੇ ਓਨਾ ਕੁ ਦਿਖਾਉਣਾ। ਤਾਜੀ ਦਾ ਦੁੱਧ ਬਾਈ ਕਹਿੰਦਾ ਵੀ 22 ਕਿਲੋ ਰਿਹਾ ਇਹਦਾ ਪਹਿਲੇ ਸੂਏ ਦੇ ਵਿੱਚ, ਦੂਜੇ ਸੂਏ ਵਾਸਤੇ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ। ਢਾਂਚਾ ਸੋਹਣਾ, ਸੰਭੀ ਬਹੁਤ ਚੰਗੀ ਹੈ। ਪੰਜਾਬ ਵਾਲੀ ਜਰਸੀ ਇਹਨੂੰ ਕਵਾਂਗੇ ਕਿਉਂਕਿ ਹਾਈਟ ਲੈਂਥ ਫੁੱਲ ਆ ਦੋਸਤੋ ਤੇ ਵਜਨ ਵਾਲੀ ਹੈ। ਇਹ ਤੋਂ ਬਿਨਾਂ ਇੱਕ ਗਾਂ ਵਾਈਟ ਰੰਗ ਦੇ ਵਿੱਚ ਹੈ ਜਿਹਦੀ ਵੱਛੀ ਮੈਂ ਤੁਹਾਨੂੰ ਦੱਸਿਆ ਸੀ ਇਸ ਸਾਈਡ ਤੇ ਹੈ। ਗੁਰਪ੍ਰਤਾਪ ਬਾਈ ਕਿੰਨਵਾਂ ਸੂਆ ਹੈ?
ਇਹ ਪਹਿਲਾ ਸੂਆ ਸੂਈ ਵੀਰੇ, ਮੂੰਹੋਂ ਚਾਰ ਦੰਦ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 15-16 ਦਿਨ ਹੋ ਗਏ ਵੀਰੇ ਸੂਈ ਨੂੰ।
ਕਿੰਨੇ ਦੁੱਧ ਤੇ ਚੱਲਦੀ?
ਦੁੱਧ ਇਸ ਟਾਈਮ 20 ਕਿਲੋ ਹੈਗਾ।
20 ਕਿਲੋ ਦੁੱਧ ਹੈਗਾ।
ਹਾਂਜੀ।
ਠੀਕ ਹੈ, ਬੱਚਾ ਇਹਦੇ ਨਾਲ ਵੱਛੀ ਹੈ, ਵੱਛੀ ਕਿਹੜੇ ਸੀਮਨ ਦੀ ਹੈ?
ਵੱਛੀ ਸਨੋਮੈਨ ਦੀ ਹੈ ਵੀਰੇ।
ਠੀਕ ਹੈ। ਅੱਛਾ, ਇਹ ਗਾਂ ਦਾ ਮੁੱਲ ਕੀ ਕਰਦੇ ਹੋ?
ਇਹਦਾ 1.10।
1.10।
ਹਾਂਜੀ।
ਵੱਛੀ ਨਾਲ ਹੈ?
ਨਹੀਂ, ਵੱਛੀ ਨਹੀਂ ਦੇਣੀ ਵੀਰੇ, ਕੱਲੀ ਗਾਂ ਦਾ।
ਕੱਲੀ ਗਾਂ ਦੇਆਂਗੇ, ਵੱਛੀ ਆਪਾਂ ਰੱਖਣੀ ਹੈ।
ਹਾਂਜੀ, ਵੱਛੀ ਰੱਖ।
ਠੀਕ ਹੈ, ਖੋਲੀ ਇਹਨੂੰ। ਸੋ ਦੋਸਤੋ 15-16 ਦਿਨਾਂ ਦੀ ਸੂਈ 20 ਕਿਲੋ ਦੁੱਧ ਤੇ ਆ ਗਈ ਹੈ। ਇਹਨੇ ਬੱਚਾ ਫੀਮੇਲ ਕਾਫ ਦਿੱਤੀ ਆ, ਵੱਛੀ ਦਿੱਤੀ, ਪਰ ਵੱਛੀ ਵੇਚਣੀ ਨਹੀਂ ਨਾਲ, ਵੱਛੀ ਤੋਂ ਬਿਨਾ ਮੁੱਲ 1,10,000 ਹੈ। ਦੁੱਧ ਹਜੇ ਵਧੂਗੀ ਕਿਉਂਕਿ ਸੂਈ ਨੂੰ ਥੋੜੇ ਦਿਨ ਹੋਏ ਹੈ। ਹਵਾਨਾ ਫਿਕਸ ਹੈ, ਹਾਈਟ ਸੋਹਣੀ ਹੈ ਦੋਸਤੋ, ਲੈਂਥ ਚੰਗੀ ਹੈ, ਬਾਕੀ ਬੱਚੇ ਸੋਹਣੇ ਪਾਉਂਦੀ ਹੈ। ਵਾਈਟ ਫੇਸ ਦੀ ਵੱਛੀ ਹੈ ਜਿਹੜੀ ਇਹਨੇ ਦਿੱਤੀ ਸਨੋਮੈਨ ਦੀ। ਤੋ ਇਹ ਵੈੜ ਦੋਸਤੋ ਤਾਜੀ ਸੂਈ ਵੀ, ਵੱਛੀ ਇਸ ਕਰਕੇ ਨਾਲ ਦਿਖਾਈ ਹੈ ਵੀ ਕਿਸੇ ਵੀਰ ਨੂੰ ਇਹ ਨਾ ਲੱਗੇ ਵੀ ਗਾਂ ਨੂੰ ਸੂਈ ਨੂੰ ਵੱਧ ਟਾਈਮ ਹੋ ਗਿਆ ਹੋਵੇ, ਨਹੀਂ ਤਾਂ ਵੱਛੀ ਦਿਖਾਉਣੀ ਨਹੀਂ ਸੀਗੀ। ਸੋਚਿਆ ਸੀ ਵੀ ਕਿਉਂਕਿ ਵੱਛੀ ਨਾਲ ਦੇਣੀ ਨਹੀਂ ਤਾਂ ਉਹਦੇ ਕਰਕੇ ਵੱਛੀ ਨਾਲ ਪਹਿਲਾਂ ਵਿਖਾਉਣ ਦਾ ਮੂਡ ਨਹੀਂ ਸੀ, ਪਰ ਫਿਰ ਗਾਂ ਦਾ ਆਈਡੀਆ ਤੁਹਾਨੂੰ ਕਿਵੇਂ ਹੋਊਗਾ ਵੀ ਕਿੰਨਾ ਚਿਰ ਹੋ ਗਿਆ ਸੂਈ ਨੂੰ, ਉਹਦੇ ਕਰਕੇ ਵੱਛੀ ਤੁਹਾਨੂੰ ਦਿਖਾ ਰਹੇ ਹਾਂ। ਇਹ ਬਾਈ ਨੇ ਰੱਖਣੀ ਹੈ ਇੱਥੇ ਫਾਰਮ ਦੇ ਵਿੱਚ। ਅੱਜ ਪਸ਼ੂ ਫਿਰ ਘਟਾਉਣ ਦਾ ਇਰਾਦਾ ਬਣ ਗਿਆ ਗੁਰਪ੍ਰਤਾਪ ਜਾਂ ਕੋਈ ਹੋਰ ਦਿੱਕਤ ਆ ਗਈ ਕੋਈ?
ਨਹੀਂ ਵੀਰੇ, ਸਾਈਲੋ ਹੀ ਖਤਮ ਹੋ ਗਿਆ ਆਪਣੇ ਕੋਲ।
ਅੱਛਾ, ਸਾਈਲੇਜ ਖਤਮ ਆ।
ਸਾਈਲੋ ਹੀ ਮੁੱਲ ਲਿਆ ਸੀ, ਉਹਨਾਂ ਵੱਲੋਂ ਆਪਾਂ ਨੂੰ ਓਨਾ ਵਧੀਆ ਰਿਜ਼ਲਟ ਮਿਲਿਆ ਨਹੀਂ।
ਅੱਛਾ,
ਇਸ ਕਰਕੇ ਅਸੀਂ ਇੱਕ ਵਾਰੀ ਘਟਾ ਲੈਂਦੇ ਹਾਂ, ਦੁਬਾਰਾ ਉਹਦਾ ਸਾਈਲੋ ਹੀ ਪਾ ਕੇ ਤੇ ਆਪਾਂ ਵਧਾਵਾਂਗੇ ਅੱਗੇ ਇਸ ਕੰਮ ਨੂੰ।
ਠੀਕ ਹੈ, ਫਿਰ ਵਧਾਵਾਂਗੇ।
ਹਾਂਜੀ।
ਅੱਛਾ, ਇਹ ਜਿਹੜੀ ਗਾਂ ਵੇਚਣੀ ਹੈ ਇਹ ਕਿੰਨਵਾਂ ਸੂਆ ਸੂਈ ਵੀ ਹੈ?
ਇਹ ਤੀਜਾ ਸੂਆ ਸੂਈ ਵੀਰੇ।
ਤੀਜਾ ਸੂਆ, ਕਿੰਨਾ ਦੁੱਧ ਦੇ ਰਹੀ ਹੈ?
ਦੁੱਧ ਹੁਣ ਵੀਰੇ ਆਪਣਾ ਸਾਈਲੇਜ ਤੁਹਾਨੂੰ ਦੱਸਿਆ ਖਤਮ ਹੋ ਗਿਆ। ਉਦੋਂ ਪਹਿਲਾਂ 28-29 ਕਿਲੋ ਦੁੱਧ ਸੀ, ਇਸ ਟਾਈਮ 24 ਕਿਲੋ ਦੁੱਧ ਹੈਗਾ ਇਹਦੇ।
ਹੁਣ 24 ਕਿਲੋ ਦੁੱਧ ਦੇ ਰਹੀ ਹੈ।
ਹਾਂਜੀ,
ਤਿੰਨ ਥਣਾਂ ਚੋਂ ਦੁੱਧ ਦੇ।
ਤਿੰਨ ਥਣ ਚੱਲਦੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ?
ਇਹਦਾ 60,000 ਰੁਪਏ।
60,000। ਤੋਰੀਂ ਬਾਈ। ਸੋ ਦੋਸਤੋ 24 ਕਿਲੋ ਦੁੱਧ ਇਹਦੇ ਥੱਲੇ ਇਸ ਟਾਈਮ ਹਾਜ਼ਰ ਹੈ। ਇਹਦਾ ਕਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਨਹੀਂ ਚੱਲਦਾ, ਤਿੰਨ ਥਣ ਚੱਲਦੇ ਆ। ਜਦੋਂ ਸਾਈਲੇਜ ਪੈ ਰਿਹਾ ਸੀ ਤਾਂ 28-29 ਕਿਲੋ ਦੁੱਧ ਤੇ ਗਾਂ ਚੱਲ ਰਹੀ ਸੀ, ਇਸ ਟਾਈਮ ਦੁੱਧ 24 ਕਿਲੋ ਹੈ। 60,000 ਰੇਟ ਹੈ।
ਫਾਰਮ ਦੇ ਵਿੱਚੋਂ ਬਾਈ ਨੇ ਖਰੀਦੀ ਸੀ, ਪੂਰੇ ਰਿਕਾਰਡ ਵਾਲੀ ਵਹਿੜ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਇਹਦੇ ਤੋਂ ਤੁਸੀਂ ਬੱਚੇ ਚੰਗੇ ਲੈ ਸਕਦੇ ਹੋ। ਇਹਦੀ AI ਹੋਈ ਹੈ ਜਾਂ ਨਹੀਂ ਬਾਈ?
ਨਹੀਂ, AI ਹੋਈ ਨਹੀਂ ਵੀਰੇ, ਖਾਲੀ।
ਠੀਕ ਹੈ। ਸੋ ਦੋਸਤੋ, ਇਹ ਖਾਲੀ ਵਹਿੜ ਹੈ। ਹਵਾਨਾ ਹੁਣ ਵੀ ਵੱਡਾ ਦਿਸਦਾ ਕਿਉਂਕਿ ਸ਼ਾਮ ਦਾ ਟਾਈਮ ਹੈ ਤੇ ਦੁੱਧ ਵੀ ਬਹੁਤ ਹੈ, 24 ਕਿਲੋ ਦੁੱਧ ਬਹੁਤ ਹੁੰਦਾ। ਮਿਲਕ ਵੇਨ ਇਹਦੇ ਦੋਨਾਂ ਪਾਸਿਓਂ ਤੋਂ ਹੀ ਬਹੁਤ ਸੋਹਣੀ ਆਉਂਦੀ ਹੈ ਹਵਾਨੇ ਵੱਲ ਨੂੰ, ਤੇ ਹਵਾਨੇ ਦਾ ਆਕਾਰ ਵੀ ਤੁਸੀਂ ਦੇਖ ਸਕਦੇ ਹੋ। ਹਜੇ 3 ਵਜੇ ਦੇ ਆਸ-ਪਾਸ ਦੀ ਵੀਡੀਓ ਹੈ, 3 3:30 ਦੇ ਟਾਈਮ ਹਜੇ ਪਿਆ ਚੁਆਈ ਦੇ ਵਿੱਚ, ਹੋਰ ਭਰਨਾ ਇਸ ਗਾਂ ਨੇ, ਸਾਰੀਆਂ ਗਾਵਾਂ ਭਰਨੀਆਂ ਕੁਛ, ਕਿਉਂਕਿ ਦੁੱਧ ਹਜੇ ਇਹਨਾਂ ਦੇ 2 ਘੰਟੇ ਜੇ ਆਪਾਂ ਮੰਨੀਏ ਚੁਆਈ ਚ ਪਏ ਹੋਏ, ਤਾਂ ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ। ਡਿਮਾਂਡ ਇਹਦੀ ਜਿਹੜੀ ਹੈਗੀ ਉਹ 60,000 ਹੈ। ਇਸ ਵੈੜ ਦੀ, ਚਾਰ ਦੰਦ ਵੈੜ ਆ, ਪਹਿਲਾ ਸੂਆ ਸੂਈ ਹੈ, ਇਹਦੀ ਡਿਮਾਂਡ 1,10,000 ਹੈ। ਇਹ ਤੋਂ ਬਿਨਾਂ ਜਰਸੀ, ਇਹਦਾ ਰੇਟ 50,000 ਹੈ। ਸੋ ਇਹ ਚੈੱਕ ਪਾਸ ਗੱਭਣ ਜਰਸੀ ਸੋਹਣੇ ਢਾਂਚੇ ਦੀ ਹੈ। ਤੇ ਵੱਛੀ ਬਾਰੇ ਦੁਬਾਰਾ ਫੇਰ ਐਡ ਕਰ ਦਿੰਦਾ ਵੀ ਜਿਹੜੀ ਗਾਂ ਦੇ ਨਾਲ ਵੱਛੀ ਹੈ, ਵੱਛੀ ਤੋਂ ਬਿਨਾਂ ਰੇਟ ਕੀਤਾ ਗਿਆ। ਵੱਛੀ ਬਾਈ ਨੇ ਵੇਚਣੀ ਨਹੀਂ ਕਿਸੇ ਵੀ ਕੀਮਤ ਤੇ। ਸੋ ਇਹ ਜਰਸੀ ਸੋਹਣੇ ਢਾਂਚੇ ਦੀ, ਹਾਈਟ ਲੈਂਥ ਵਾਲੀ, ਚੈੱਕ ਪਾਸ 2.5 ਮਹੀਨਿਆਂ ਦੀ ਹੈ। ਇਹ ਤੋਂ ਬਿਨਾਂ ਇਹ ਵਾਈਟ ਰੰਗ ਦੀ ਵੈੜ 20 ਕਿਲੋ ਦੁੱਧ ਤੇ ਆ ਗਈ ਹੈ। ਆਸ ਆ ਵੀ ਇਹ ਹੋਰ ਦੁੱਧ ਵਧੂਗੀ, ਬਾਕੀ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਹਵਾਨਾ ਫਿਕਸ ਹੈ, ਥਣ ਸੋਹਣੇ ਹੈ ਤੇ ਇੱਕ ਗਾਂ ਤਿੰਨ ਥਣਾਂ ਚੋਂ ਦੁੱਧ ਚੰਗਾ ਦੇ ਰਹੀ ਹੈ। ਬਾਕੀ ਜਿਹੜਾ ਸੈਟਅਪ ਦਿਖਾਇਆ ਸੀ, ਇਹ ਸ਼ੌਂਕੀਆ ਤੁਹਾਨੂੰ ਕੈਮਰਾ ਮਾਰਿਆ ਸੀ ਵੀ ਜੇ ਕਿਸੇ ਕੋਲ ਘੱਟ ਜਗ੍ਹਾ, ਤੰਗ ਜਗ੍ਹਾ 'ਚ ਤੁਸੀਂ ਪਸ਼ੂ ਪਾਲਣ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਇਦਾਂ ਦਾ ਸੈਟਅਪ ਬਣਾਇਆ ਜਾ ਸਕਦਾ। ਜਿਵੇਂ ਬਾਈ ਨੇ ਇਸ ਸਾਈਡ ਤੇ ਕਿਊਬੀਕਲ ਲਾਤੇ, ਗਾਵਾਂ ਬੈਠੀਆਂ ਰੈਸਟ ਕਰ ਰਹੀਆਂ, ਤੇ ਇਸ ਸਾਈਡ ਤੇ ਇਹ ਉੱਠ ਕੇ ਉਹਦੇ ਬਾਅਦ ਚ ਪੱਠਾ ਨੀਰਾ ਜਿਹੜਾ ਆਪਦਾ ਚੱਕ ਲੈਂਦੀਆਂ। ਉੱਤੇ ਕਾਨਿਆਂ ਦੀ ਛੱਤ ਠੰਡੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਨਗ ਦੋਸਤੋ ਜਿਹੜੇ ਦੁਬਾਰਾ ਦੱਸਦੇ ਆ ਵੀ ਤਿੰਨ ਵਿਕਾਊ ਹੈ, ਤੁਸੀਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।